ਜਦੋਂ ਕੋਈ ਮੋਬਾਈਲ ਕੰਪਨੀ ਮੋਬਾਈਲ ਨੈੱਟਵਰਕ ਬਣਾਉਂਦੀ ਹੈ ਤਾਂ ਉਹ ਟਾਵਰਾਂ ਵਾਲੀ ਜਗ੍ਹਾ ਨਹੀਂ ਖਰੀਦਦੀ। ਉਹ ਟਾਵਰਾਂ ਵਾਲੀ ਜਗ੍ਹਾ ਨਾ ਜਿਹੜੀ, ਉਹ ਕਿਰਾਏ ਤੇ ਲੈਂਦੀ ਹੈ। ਕਹਿੰਦੀ ਵੀ ਜਿੰਨਾ ਚਿਰ ਕੰਮ ਕਰਾਂਗੇ, ਕਿਰਾਇਆ ਦੇਵਾਂਗੇ, ਜਿੱਦਣ ਕੰਮ ਛੱਡਾਂਗੇ ਤੇ ਜਗ੍ਹਾ ਵੀ ਛੱਡ ਕੇ ਚਲੇ ਜਾਵਾਂਗੇ। ਜੇਕਰ ਮੋਬਾਈਲ ਕੰਪਨੀ ਨੂੰ ਸਾਰੇ ਟਾਵਰਾਂ ਦੀ ਜਗ੍ਹਾ ਖਰੀਦ ਖਰੀਦ ਕੇ ਟਾਵਰ ਲਾਉਣੇ ਪੈਣ ਨਾ, ਤਾਂ ਫਿਰ ਉਹਨੂੰ ਬਾਕੀ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਦੇ ਵਿੱਚ ਬਹੁਤ ਦਿੱਕਤ ਆਏਗੀ ਤੇ ਉਹਦਾ ਜਿਹੜੀ ਸਾਰੀ ਕਮਾਈ ਹੋਈ ਪੂੰਜੀ ਹੈ ਨਾ, ਉਹ ਵਿਆਜਾਂ ਦੇ ਵਿੱਚ ਚਲੀ ਜਾਊਗੀ। ਇਸੇ ਤਰ੍ਹਾਂ ਬੈਂਕ ਨੇ, ਬੈਂਕ ਕਦੇ ਵੀ ਆਪਣੀ ਬੈਂਕ ਵਾਲੀ ਥਾਂ ਮੁੱਲ ਨਹੀਂ ਲੈਂਦੇ। ਉਹ ਜਿਹੜੇ ਵੀ ਸ਼ਹਿਰ 'ਚ ਬੈਂਕ ਬ੍ਰਾਂਚ ਖੋਲ੍ਹਦੇ ਨੇ, ਜਗ੍ਹਾ ਕਿਰਾਏ ਤੇ ਲੈਂਦੇ ਨੇ। ਇੱਥੇ ਤੱਕ ਕਿ ਏਸੀ ਵੀ ਕਿਰਾਏ ਤੇ ਲੈਂਦੇ ਨੇ, ਉੱਥੇ ਦੇ ਮੇਜ਼, ਕੁਰਸੀਆਂ, ਟੇਬਲ ਵੀ ਕਿਰਾਏ ਤੇ ਲੈਂਦੇ ਨੇ, ਬੈਂਕ ਦਾ ਜਨਰੇਟਰ ਵੀ ਕਿਰਾਏ ਤੇ ਹੁੰਦਾ। ਇਸੇ ਤਰ੍ਹਾਂ ਜਦੋਂ ਪੈਟਰੋਲ ਪੰਪ ਲੱਗਦਾ ਤੇ ਕੰਪਨੀ ਕਹਿੰਦੀ ਹੈ ਵੀ ਅਸੀਂ ਪੈਟਰੋਲ ਪੰਪ ਲਾਣਾ, ਇਸ਼ਤਿਹਾਰ ਦਿੰਦੀ ਅਖਬਾਰ ਦੇ ਵਿੱਚ, ਤੇ ਜਿਨ੍ਹਾਂ ਕੋਲ ਜ਼ਮੀਨ ਹੁੰਦੀ ਹੈ ਉਹ ਜ਼ਮੀਨ ਕਿਰਾਏ ਤੇ ਦਿੰਦੇ ਨੇ ਤੇ ਜਿਹੜਾ ਪੈਟਰੋਲ ਕੰਪਨੀ ਹੈ ਉਹ ਉੱਥੇ ਆਪਣਾ ਪੰਪ ਲਾ ਦਿੰਦੀ ਹੈ ਤੇ ਜਿੰਨਾ ਚਿਰ ਪੰਪ ਚੱਲਦਾ ਰਹਿੰਦਾ, ਜਦੋਂ ਸੇਲ ਘਟ ਜਾਂਦੀ ਹੈ ਜਾਂ ਕੋਈ ਦਿੱਕਤ ਆਉਂਦੀ ਹੈ ਤੇ ਉਹ ਜਗ੍ਹਾ ਛੱਡ ਕੇ ਚਲੀ ਜਾਂਦੀ ਹੈ। ਕਾਰਨ ਇਹ ਹੈ ਕਿ ਖੇਤੀ ਦੇ ਵਿੱਚ ਅਸੀਂ ਕੀ ਕਰਦੇ ਹਾਂ? ਅਸੀਂ ਕਹਿੰਦੇ ਹਾਂ ਵੀ ਜੇ ਪਰਾਲੀ ਇਕੱਠੀ ਕਰਨੀ ਹੈ ਤਾਂ ਅਸੀਂ ਪਰਾਲੀ ਵਾਲੀ ਮਸ਼ੀਨ ਖਰੀਦਾਂਗੇ, ਜੇ ਅਸੀਂ ਕਣਕ ਬੀਜਣੀ ਹੈ ਤਾਂ ਅਸੀਂ ਕਣਕ ਬੀਜਣ ਵਾਲੀ ਮਸ਼ੀਨ ਖਰੀਦਾਂਗੇ, ਜੇ ਅਸੀਂ ਮੱਕੀ ਬੀਜਣੀ ਹੈ, ਅਸੀਂ ਮੱਕੀ ਵਾਲੀ ਮਸ਼ੀਨ ਖਰੀਦਾਂਗੇ। ਕਾਰਨ ਇਹ ਹੈ ਕਿ ਮਾਰਕੀਟ ਦੇ ਵਿੱਚ ਜਿੰਨੇ ਵੀ ਵਪਾਰੀ ਬੈਠੇ ਹੈ ਜਾਂ ਖੇਤੀ ਮਾਹਿਰ ਬੈਠੇ ਹੈ, ਉਹ ਕਿਸਾਨ ਨੂੰ ਸਹੀ ਗੱਲ ਸਮਝਾਉਣ ਦੇ ਵਿੱਚ ਜਾਂ ਤਾਂ ਕਾਬਿਲ ਨਹੀਂ ਹੈਗੇ ਜਾਂ ਉਹ ਸਮਝਾਉਣਾ ਨਹੀਂ ਚਾਹੁੰਦੇ। ਕਾਰਨ ਕੀ ਹੈ? ਜੇਕਰ 5, 7, 10 ਕਿੱਲੇ ਵਾਲਾ, 20 ਕਿੱਲੇ ਵਾਲਾ ਕਿਸਾਨ ਹਰ ਮਸ਼ੀਨ ਖਰੀਦ ਕੇ ਖੇਤੀ ਕਰੇਗਾ, ਫਿਰ ਉਹਦੀ ਖੇਤੀ ਕਾਮਯਾਬ ਕਿਵੇਂ ਹੋਏਗੀ? ਕਿਉਂਕਿ ਫਿਰ ਤੁਹਾਨੂੰ ਮਸ਼ੀਨਾਂ ਦਾ ਜਿਹੜਾ ਵਿਆਜ ਹੀ ਇੰਨਾ ਜ਼ਿਆਦਾ ਪੈਣ ਲੱਗ ਜਾਊਗਾ ਕਿ ਉਹਦੀ ਕਮਾਈ ਹੈ ਜਿਹੜੀ ਵਿਆਜ ਦੇ ਵਿੱਚ ਹੀ ਚਲੀ ਜਾਏਗੀ। ਹਮੇਸ਼ਾ ਕਿਸੇ ਵੀ ਕਾਰੋਬਾਰ ਦੇ ਵਿੱਚ ਇੱਕ ਕਾਨੂੰਨ ਕੰਮ ਕਰਦਾ ਹੈ ਕਿ ਤੁਸੀਂ ਕੋਈ ਵੀ ਚੀਜ਼ ਉਹਨੂੰ ਮਾਰਕੀਟ ਦੇ ਵਿੱਚੋਂ ਫੜੋ ਕਿਰਾਏ ਤੇ, ਤੇ ਉਹ ਤੋਂ ਕੰਮ ਲਓ ਤੇ ਉਹਦਾ ਥੋੜ੍ਹਾ ਬਹੁਤਾ ਬਣਦਾ ਕਿਰਾਇਆ ਦੇ ਦਿਓ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਹੋਰ ਕੰਮ ਲੱਗ ਜਾਓ। ਜੇ ਅਸੀਂ ਹਰ ਮਸ਼ੀਨ ਖਰੀਦ ਖਰੀਦ ਕੇ ਖੇਤੀ ਕਰਾਂਗੇ, ਫਿਰ ਕੀ ਹੋਊਗਾ? ਸਾਡੇ ਤੇ ਮਸ਼ੀਨਾਂ ਦਾ ਬੋਝ ਪੈ ਜਾਊਗਾ। ਖੇਤੀ ਦੇ ਉੱਤੇ ਖਰਚ ਅਸੀਂ ਰੇਹਾਂ ਸਪਰੇਆਂ ਨਾਲ ਨਹੀਂ ਘਟਾ ਸਕਦੇ। ਰੇਹਾਂ ਸਪਰੇਆਂ ਕੋਈ ਬਹੁਤਾ ਵੱਡਾ ਖਰਚ ਨਹੀਂ ਹੈਗਾ। ਤਿੰਨ ਚਾਰ ਥੈਲੇ ਯੂਰੀਆ ਕਿੰਨੇ ਦਾ ਪੈਂਦਾ? 1000, 1200 ਦਾ ਪੈਂਦਾ। ਕੋਈ ਸਪਰੇਅ ਕਰਾ ਲਓ, 200, 500, 700 ਦੀ ਸਪਰੇਅ ਹੋ ਜਾਂਦੀ ਹੈ। ਖੇਤੀ ਦੇ ਉੱਤੇ ਬੋਝ ਹੈ ਮਸ਼ੀਨਾਂ ਦਾ। ਮਸ਼ੀਨਾਂ ਕੀ, ਇਸ ਟਾਈਮ ਹਰ ਫਸਲ ਲਈ, ਹਰ ਸੀਜ਼ਨ ਲਈ ਮਸ਼ੀਨ ਵੇਚੀ ਜਾ ਰਹੀ ਹੈ। ਹਰ ਸੀਜ਼ਨ ਇੱਕ ਮਸ਼ੀਨ ਫੇਲ ਕੀਤੀ ਜਾਂਦੀ ਹੈ, ਅਗਲੀ ਵੇਚ ਦਿੱਤੀ ਜਾਂਦੀ ਹੈ। ਜੇਕਰ ਅਸੀਂ ਖੇਤੀ ਨੂੰ ਕਮਰਸ਼ੀਅਲ ਤੌਰ ਤੇ ਕਰਦੇ ਹਾਂ, ਅੱਜ ਕਣਕ ਝੋਨਾ ਕੋਈ ਘਰੇਲੂ ਖੇਤੀ ਨਹੀਂ ਹੈਗੀ, ਇਹ ਸਾਰੀ ਕਮਰਸ਼ੀਅਲ ਖੇਤੀ ਹੈ। ਘਰੇਲੂ ਖੇਤੀ ਉਹ ਹੁੰਦੀ ਹੈ ਜਿਹੜੀ ਤੁਸੀਂ ਬੀਜੋ ਤੇ ਘਰ ਰੱਖ ਲਓ, ਜਿੰਨੀ ਕੁ ਖਾ ਲਈ ਖਾ ਲਈ, ਬਾਕੀ ਸੇਲ ਕਰਤੀ, ਉਹਨੂੰ ਕਹਿੰਦੇ ਆ ਘਰੇਲੂ ਖੇਤੀ। ਜਿਹੜੀ ਕਮਰਸ਼ੀਅਲ ਖੇਤੀ ਉਹ ਹੁੰਦੀ ਹੈ ਕਿ ਜਿਹੜੀ ਅਸੀਂ ਕਰਦੇ ਹੀ ਮਾਰਕੀਟ ਵਾਸਤੇ ਹਾਂ, ਅਸੀਂ ਕਰਦੇ ਹੀ ਮੰਡੀ ਵਾਸਤੇ ਹਾਂ।
ਅੱਜ ਕਣਕ ਝੋਨਾ ਵੈਸੇ ਇਹ ਕਮਰਸ਼ੀਅਲ ਖੇਤੀ ਹੈ। ਜਦੋਂ ਕਮਰਸ਼ੀਅਲ ਕੰਮ ਕੀਤਾ ਜਾਂਦਾ ਨਾ, ਤੇ ਕਮਰਸ਼ੀਅਲ ਕੰਮ ਕਰਨ ਲਈ ਉਹਦੇ ਉੱਤੇ ਤਿੰਨ ਚਾਰ ਗੱਲਾਂ ਤੈਅ ਕੀਤੀਆਂ ਜਾਂਦੀਆਂ ਨੇ ਵੀ ਉਹਦੇ ਵਿੱਚ ਪੂੰਜੀ ਕਿੰਨੀ ਲੱਗੇਗੀ, ਇਨਵੈਸਟਮੈਂਟ ਕਿੰਨੀ ਹੋਊਗੀ, ਫਿਰ ਦੂਜਾ ਉਹਦੇ 'ਚ ਮੰਨਿਆ ਜਾਂਦਾ ਕਿ ਇਹਦੇ 'ਚ ਸਮਾਂ ਕਿੰਨਾ ਲੱਗੇਗਾ, ਮਿਆਦ ਕਿੰਨੀ ਹੈ ਇਹਦੀ। ਤੇ ਇਹ ਸਾਰੀਆਂ ਚੀਜ਼ਾਂ ਤੈਅ ਹੁੰਦੀਆਂ, ਉੱਤੇ ਮੈਨ ਪਾਵਰ ਹੀ ਮੰਨੀ ਜਾਂਦੀ ਵੀ ਇਸ ਤੇ ਲੇਬਰ ਕਿੰਨੀ ਖਰਚਾ ਆਊਗਾ, ਇਹਦੇ ਤੇ ਸਾਰਾ ਰੱਖ ਰਖਾਓ ਖਰਚਾ ਮਿਣ ਤੁਲ ਕੇ ਕਰਕੇ ਫਿਰ ਉਹਦੇ ਵਿੱਚ 6 ਮਹੀਨੇ ਬਾਅਦ ਵੇਖਿਆ ਜਾਂਦਾ ਵੀ ਇਹ 'ਚ ਬਚਿਆ ਕੀ। ਸਾਨੂੰ ਇੱਕੋ ਗੱਲ ਸਾਡੇ ਪੱਲੇ ਪਾਈ ਜਾਂਦੀ ਹੈ, ਝਾੜ, ਝਾੜ, ਝਾੜ। ਝਾੜ ਦੇ ਨਾਲ ਕਾਮਯਾਬੀ ਨਹੀਂ ਮਿਲ ਸਕਦੀ। ਝਾੜ ਚਾਹੇ ਘੱਟ ਵੀ ਨਿਕਲ ਜੇ, ਝਾੜ ਚਾਹੇ 40 ਨਿਕਲ ਜੇ, ਚਾਹੇ 35 ਨਿਕਲ ਜੇ। ਇੱਕ ਪਾਸੇ 40 ਕੁਇੰਟਲ ਝਾੜ ਕੱਢਣ ਵਾਲੇ ਨੇ 25-30 ਲੱਖ ਦੀ ਮਸ਼ੀਨਰੀ ਲਾਈ ਹੋਈ ਹੈ, ਜਿਹਨੂੰ ਜੇ ਆਪਾਂ 1.5% ਦਾ ਵੀ ਲਾਈਏ, 35-40 ਹਜ਼ਾਰ ਰੁਪਈਆ ਮਹੀਨੇ ਦਾ ਉਹਦਾ ਵਿਆਜ ਬਣਦਾ ਹੈ। ਉਹ ਚਾਹੇ ਪੈਸੇ ਉਹਨੇ ਆਪਣੇ ਖਰਚੇ ਨੇ, ਚਾਹੇ ਉਹਨੇ ਬੈਂਕ ਤੋਂ ਲਏ ਨੇ, ਚਾਹੇ ਆੜ੍ਹਤੀ ਤੋਂ ਲਏ ਨੇ, ਪੈਸਾ ਤਾਂ ਲੱਗਾ ਹੀ ਹੈ ਨਾ। ਅਗਰ ਉਹੀ ਪੈਸਾ ਕਿਤੇ ਹੋਰ ਕੰਮ ਤੇ ਲਾਇਆ ਜਾਵੇ, ਉਹ ਵੀ ਤਾਂ ਇਨਕਮ ਹੀ ਦਊਗਾ ਨਾ। ਜਿਹੜਾ 40 ਲੱਖ ਜਾਂ 25 ਲੱਖ, 30 ਲੱਖ ਮਸ਼ੀਨਰੀ ਤੇ ਲਾਇਆ, ਜੇਕਰ ਉਹ ਕੋਈ ਕਿਸਾਨ ਦਾ ਲੜਕਾ, ਕੋਈ ਮੁੰਡਾ ਸ਼ਹਿਰ ਦੇ 'ਚ ਦੁਕਾਨਦਾਰੀ ਸ਼ੋਰੂਮ ਖੋਲ੍ਹ ਕੇ ਉੱਥੇ ਕੋਈ ਕੰਮ ਕਰੇ, ਉਹ 10,000 ਰੁਪਏ ਦਿਹਾੜੀ ਕਮਾ ਸਕਦਾ ਹੈ। ਇਸੇ ਕਰਕੇ ਜਿਹੜੀ ਪੂੰਜੀ ਹੈ, ਪੂੰਜੀ ਚਾਹੇ ਆਪਣੀ ਹੈ, ਚਾਹੇ ਬੈਂਕ ਦੀ ਹੈ, ਚਾਹੇ ਕਿਤੇ ਤੋਂ ਫੜ ਕੇ ਲਈ ਹੈ, ਪੂੰਜੀ ਜਿਹੜੀ ਹੈ ਨਾ, ਪੂੰਜੀ ਹਮੇਸ਼ਾ ਉਸ ਕੰਮ ਤੇ ਲਾਓ ਜਿਹੜੀ ਤੁਹਾਨੂੰ ਡੇਲੀ ਕੁਛ ਨਾ ਕੁਛ ਦਿੰਦੀ ਹੈ। ਜੇਕਰ ਅਸੀਂ ਮਸ਼ੀਨ ਤੇ ਪੂੰਜੀ ਲਾ ਕੇ ਉਹ ਤੋਂ ਹਫ਼ਤਾ 10 ਦਿਨ ਕੰਮ ਲੈ ਕੇ ਅਸੀਂ ਉਹਨੂੰ ਸਟੋਰ ਦੇ ਵਿੱਚ ਖਿਲਾਰ ਦਿੰਦੇ ਹਾਂ, ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਉਹ ਮਸ਼ੀਨਰੀ ਦੀ ਮਿਆਦ ਵੀ ਘੱਟ ਜਾਂਦੀ ਹੈ। ਹੋ ਸਕਦਾ ਅਗਲੇ ਸੀਜ਼ਨ ਉਹਨੂੰ ਫੇਲ ਕਰ ਦਿੱਤਾ ਜਾਵੇ ਜੀ, ਇਹ ਕਾਮਯਾਬ ਨਹੀਂ ਹੈਗੀ, ਇਹਦੇ ਨਾਲ ਸੁੰਡੀ ਪੈ ਗਈ ਜੀ, ਇਹਦੇ ਨਾਲ ਉੱਲੀ ਪੈ ਗਈ ਜੀ, ਇਹਦੇ ਨਾਲ ਜ਼ਮੀਨ ਟਾਈਟ ਹੋ ਗਈ ਜੀ, ਪਾਣੀ ਨਹੀਂ ਪੀਤਾ। ਕਿਉਂਕਿ ਕਾਰਨ ਇਹ ਹੈ ਕਿ ਇੱਥੇ ਮਾਰਕੀਟ ਦੇ ਵਿੱਚ, ਮਾਰਕੀਟ ਦਾ ਇੱਕ ਅਸੂਲ ਹੈ, ਜਿਵੇਂ ਕਾਰਾਂ ਨਹੀਂ ਨਵੀਆਂ ਨਵੀਆਂ ਕੱਢੀਆਂ ਜਾਂਦੀਆਂ, ਹਰ ਸੀਜ਼ਨ ਹੀ ਲਾਈਟਾਂ ਚੇਂਜ ਕਰ ਦਿੱਤੀਆਂ ਜਾਂਦੀਆਂ ਕਾਰਾਂ ਦੀਆਂ। ਇੰਜਣ ਉਹੀ ਹੁੰਦਾ, ਸੀਟਾਂ ਉਹੀ ਹੁੰਦੀਆਂ ਨੇ, ਸਟੀਅਰਿੰਗ ਉਹੀ ਹੁੰਦਾ, ਸਿਰਫ ਲਾਈਟਾਂ ਚੇਂਜ ਕਰਕੇ ਮਾਰਕੀਟ ਦੇ 'ਚ ਇਹ ਕਹਿ ਦਿੱਤਾ ਜਾਂਦਾ ਤੁਹਾਡਾ ਜਿਹੜਾ ਮਾਡਲ ਹੈ ਉਹ ਪੁਰਾਣਾ ਹੋ ਗਿਆ, ਕਿਉਂਕਿ ਹਰ ਕੰਪਨੀ ਨੇ ਮਾਡਲ ਨਵਾਂ ਵੇਚਣਾ ਹੈ। ਟੈਕਨੋਲੋਜੀ ਦੇ ਖੇਤਰ 'ਚ ਇਹੀ ਹੈ, ਹਰ ਸੀਜ਼ਨ ਕੋਈ ਨਾ ਕੋਈ ਮੋਬਾਈਲ ਦੇ ਵਿੱਚ ਥੋੜ੍ਹੀ ਜਿਹੀ ਚੀਜ਼ ਚੇਂਜ ਕਰਕੇ ਜਾਂ LED ਦੇ ਵਿੱਚ ਕਿਸੇ ਵੀ ਚੀਜ਼ ਦੇ ਚੇਂਜ ਕਰਕੇ ਮਾਰਕੀਟ ਦੇ ਸੁੱਟ ਦਿੱਤੀ ਜਾਂਦੀ ਹੈ ਕਿ ਤੁਹਾਡਾ ਮਾਡਲ ਪੁਰਾਣਾ ਹੋ ਗਿਆ। ਖੇਤੀ ਦੇ ਵਿੱਚ ਬਿਲਕੁਲ ਇਹੀ ਚੀਜ਼ ਕੀਤੀ ਜਾ ਰਹੀ ਹੈ ਕਿ ਕਿਸਾਨ ਨੂੰ ਹਰ ਸੀਜ਼ਨ ਕੋਈ ਨਾ ਕੋਈ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਾਰਨ ਹੈ ਕਿ ਇਹ ਜਿਹੜੀ ਸਕੀਮ ਹੈ ਚੱਲਦੀ ਹੈ ਉੱਪਰੋਂ। ਉੱਪਰੋਂ ਕਿੱਥੋਂ ਚੱਲਦੀ ਹੈ? ਜਿਹੜੇ ਲੋਕ ਇਹ ਸਾਰਾ ਸਿਸਟਮ ਚਲਾਉਂਦੇ ਨੇ, ਉਹ ਕਹਿੰਦੇ ਆ ਕਿ ਕਿਸਾਨ ਤੋਂ ਟੈਕਸ ਕਿਵੇਂ ਲਿਆ ਜਾ ਸਕਦਾ ਹੈ। ਕਹਿੰਦੇ ਵੀ ਜੇ ਤਾਂ ਕਿਸਾਨ ਦੀ ਫਸਲ ਤੇ ਆਪਾਂ ਟੈਕਸ ਲਾਤਾ ਤੇ ਕਿਸਾਨ ਧਰਨੇ ਲਾ ਦੂਗਾ। ਜੇ ਆਪਾਂ ਕਿਸਾਨ ਦੇ ਉੱਤੇ ਬਕਾਇਦਾ ਕੋਈ ਉਹ ਤੋਂ ਕਹਿ ਦਈਏ ਵੀ ਤੂੰ ਸਾਲ ਦਾ ਟੈਕਸ ਦੇ ਜਾਂ ਇੰਸ਼ੋਰੈਂਸ ਦੇ, ਫਿਰ ਵੀ ਉਹ ਧਰਨੇ ਲਾ ਦੂਗਾ। ਫਿਰ ਕਹਿੰਦੇ ਵੀ ਇਹਦੇ ਵਿੱਚ ਇੱਕੋ ਇੱਕ ਟੈਕਸ ਲੈਣ ਦਾ ਸਿਸਟਮ ਹੈਗਾ ਵੀ ਇਹਨੂੰ ਹਰ ਸਾਲ ਕੋਈ ਚੀਜ਼ ਵੇਚੋ।
ਚਾਹੇ ਟਰੈਕਟਰ ਸਾਈਡ ਗੇਅਰਾਂ ਵਾਲਾ ਵੇਚੋ, ਚਾਹੇ ਸਿੱਧੇ ਗੇਅਰਾਂ ਵਾਲਾ ਵੇਚੋ, ਚਾਹੇ ਪੁੱਠੇ ਗੇਅਰਾਂ ਵਾਲਾ ਵੇਚੋ, ਇਹਨੂੰ ਕੋਈ ਨਾ ਕੋਈ ਟਰੈਕਟਰ ਵੇਚੋ, ਇਹਨੂੰ ਕੋਈ ਮਸ਼ੀਨਰੀ ਵੇਚੋ, ਇਹਨੂੰ ਕੋਈ ਨਾ ਕੋਈ ਵੇਚੋ ਕਿ ਹਰ ਸਾਲ 5-7 ਲੱਖ ਰੁਪਈਆ ਔਸਤ ਜੇ ਇੱਕ ਕਿਸਾਨ ਤੋਂ ਲਿਆ ਜਾਵੇ। ਹੁਣ ਇਹ ਸੋਚੇਗਾ ਕੋਈ ਕਿ ਮੈਂ ਤੇ 5-7 ਲੱਖ ਲਾਇਆ ਨਹੀਂ। ਕੋਈ 20 ਲੱਖ ਲਾਂਦਾ ਹੈ, ਕੋਈ 2 ਲੱਖ ਲਾਂਦਾ ਹੈ, ਕੋਈ 50,000 ਲਾਂਦਾ। ਜਦੋਂ ਇਹ ਔਸਤ ਪੈ ਜਾਂਦੀ ਹੈ ਨਾ ਸਾਰਿਆਂ ਤੇ, ਤੇ ਹਰ ਕਿਸਾਨ ਤੇ ਇੱਕ ਸਾਲ ਦਾ 2-3 ਲੱਖ ਰੁਪਈਆ ਆਉਂਦਾ ਵੀ ਪੂਰੇ ਪੰਜਾਬ ਦੇ ਵਿੱਚ ਇੱਕ ਔਸਤ ਮੰਨੀ ਜਾਂਦੀ ਹੈ, 2-3 ਲੱਖ ਰੁਪਈਆ ਕਿਸਾਨ ਹਰ ਸਾਲ ਮਸ਼ੀਨਾਂ ਤੇ ਲਾ ਦਿੰਦਾ ਹੈ। ਕੋਈ 20 ਲੱਖ ਲਾ ਦਿੰਦਾ, ਕੋਈ 5 ਲਾ ਦਿੰਦਾ, ਕੋਈ 2 ਲਾ ਦਿੰਦਾ, ਕੋਈ 50,000 ਲਾ ਦਿੰਦਾ, ਕੋਈ 20,000 ਲਾ ਦਿੰਦਾ। ਜਦੋਂ ਉਹਨੂੰ ਮੰਨ ਲਓ ਵੀ 10 ਬੰਦੇ ਖੇਤੀ ਕਰ ਰਹੇ ਨੇ, ਇੱਕ ਬੰਦੇ ਨੇ 20 ਲੱਖ ਦੀ ਮਸ਼ੀਨਰੀ ਲੈ ਲਈ, ਇੱਕ ਨੇ 2 ਲੱਖ ਦੀ ਲੈ ਲਈ, ਇੱਕ ਨੇ 50,000 ਦੀ ਲੈ ਲਈ, ਇੱਕ ਨੇ 60,000 ਦੀ ਲੈ ਲਈ। ਉਹ ਜਦੋਂ 10 ਬੰਦਿਆਂ ਨੂੰ ਤੁਸੀਂ ਸਾਰਿਆਂ ਦੀ ਮਸ਼ੀਨਰੀ ਜੋੜੋਗੇ, ਜੇ ਉਹ 10 ਬੰਦਿਆਂ ਦੀ ਮਸ਼ੀਨਰੀ 20 ਲੱਖ ਦੀ ਬਣ ਗਈ ਤੇ ਉਸ 10 ਬੰਦਿਆਂ ਤੇ ਵੰਡੋਗੇ ਤੇ 2-2 ਲੱਖ ਹੀ ਆਊਗਾ ਨਾ। ਆਹੀ ਸਾਰੀ ਗੇਮ ਖੇਡੀ ਜਾ ਰਹੀ ਹੈ ਵੀ ਔਸਤ ਮਸ਼ੀਨਰੀ ਕਿੰਨੀ ਵੇਚੀ ਜਾ ਸਕਦੀ ਹੈ ਕਿਸਾਨੀ ਦੇ ਉੱਤੇ, ਕਿਉਂਕਿ ਇੱਥੇ ਹਰ ਬੰਦਾ ਜਿਹੜਾ ਹੈ ਨਾ, ਉਹ ਆਪਣੀ ਮਸ਼ੀਨ ਵੇਚਣ ਵਾਸਤੇ ਬੈਠਾ ਹੈ, ਆਪਣੀ ਟੈਕਨੋਲੋਜੀ ਵੇਚਣ ਵਾਸਤੇ ਬੈਠਾ ਹੈ। ਅਸੀਂ ਟੈਕਨੋਲੋਜੀ ਦੇ ਮਗਰ ਨਹੀਂ ਭੱਜਣਾ, ਅਸੀਂ ਆਪਣੇ ਪੈਸੇ ਦੀ ਬਚਤ ਕਰਨੀ ਹੈ। ਜੇ ਅਸੀਂ ਅੱਜ ਕਿਸੇ ਮਸ਼ੀਨ ਤੋਂ ਜਾਂ ਕਿਸੇ ਫਜ਼ੂਲ ਕੰਮ ਤੋਂ 2 ਲੱਖ ਰੁਪਈਆ ਬਚਾ ਲਾਂਗੇ, ਉਹਨੂੰ ਬੈਂਕ 'ਚ ਰੱਖ ਲਾਂਗੇ, ਅਸੀਂ 6 ਮਹੀਨੇ ਤੱਕ ਉਹਦਾ ਖਰਚ, ਪੂੰਜੀ ਹੈ ਜਿਹੜੀ ਉਹ ਫਸਲ ਤੇ ਖਰਚ ਸਕਦੇ ਹਾਂ। ਉਹੀ 2 ਲੱਖ ਦੇ ਅਸੀਂ ਜੇ ਦੋ ਪਸ਼ੂ ਲੈਂਦੇ ਹਾਂ ਜਾਂ ਤਿੰਨ ਪਸ਼ੂ ਲੈਂਦੇ ਹਾਂ, ਤੇ ਉਹ ਪਸ਼ੂ ਸਾਨੂੰ ਡੇਲੀ ਦੀ 1000-1500 ਰੁਪਏ ਕਮਾਈ ਦੇ ਸਕਦੇ ਨੇ, 500 ਰੁਪਏ ਇੱਕ ਪਸ਼ੂ ਦੇ ਹਿਸਾਬ ਨਾਲ। ਕਾਰਨ ਇਹ ਹੈ ਕਿ ਜੇ ਹੁਣ ਪਸ਼ੂਆਂ ਦੀ ਗੱਲ ਕਰਾਂਗੇ, ਉਹ ਆਪਾਂ ਫੇਰ ਟੌਪਿਕ ਕਿਤੇ ਛੋਹ ਲਾਂਗੇ। ਕਈ ਲੋਕ ਕਹਿੰਦੇ ਕਮਾਈ ਨਹੀਂ ਹੈਗੀ। ਪਸ਼ੂ ਦੇ ਵਿੱਚ ਤੁਸੀਂ ਡੇਲੀ ਦਿਹਾੜੀ ਦੀ ਕਮਾਈ ਜੇ ਦੇਖੋਗੇ, ਫਿਰ ਤੁਸੀਂ ਕਦੇ ਕਾਮਯਾਬ ਨਹੀਂ ਹੋ ਸਕਦੇ। ਪਸ਼ੂ ਨੇ ਬੱਚੇ ਵੀ ਦੇਣੇ ਹੈ, ਪਸ਼ੂ ਨੇ ਤੁਹਾਨੂੰ ਰੂੜੀ ਖਾਦ ਵੀ ਦੇਣੀ ਹੈ, ਪਸ਼ੂ ਨੇ ਤੁਹਾਨੂੰ ਗੋਬਰ ਗੈਸ ਲਈ ਗੈਸ ਵੀ ਦੇਣੀ ਹੈ, ਉਹਨੇ ਤੁਹਾਡੀ ਤੂੜੀ ਵੀ ਖਾਣੀ ਹੈ। ਤੂੜੀ ਦਾ ਐਤਕੀ ਰੇਟ ਹੀ ਨਹੀਂ ਹੈਗਾ, ਘੱਟ ਰੇਟ ਚੱਲ ਰਿਹਾ ਹੈ। ਉਹਨੇ ਤੁਹਾਡੇ ਪਰਾਲੀ ਵੀ ਖਾ ਲੈਣੀ ਹੈ ਖੇਤ ਦੀ। ਇਹ ਆ ਵੀ ਇਹ ਸਿਸਟਮ ਹੈ ਜਿਹੜਾ, ਇਹ ਸਿਸਟਮ ਨੂੰ, ਪੂੰਜੀ ਨੂੰ ਸਹੀ ਤਰੀਕੇ ਨਾਲ ਰੱਖ ਕੇ ਚੱਲੇਗਾ ਨਾ, ਉਹ ਬੰਦਾ ਦਿਹਾੜੀਆਂ ਦਿਹੂੜੀਆਂ ਨਹੀਂ ਦੇਖਦਾ ਮੈਨੂੰ ਕਿੰਨੀ ਦਿਹਾੜੀ ਪੈ ਗਈ। ਇੱਕ ਪਾਸੇ ਤੇ ਤੁਸੀਂ ਦੇਖ ਰਹੇ ਹੋ ਮੈਨੂੰ 500, 1000 ਦਿਹਾੜੀ ਪੈ ਗਈ, ਦੂਜੇ ਪਾਸੇ ਤੁਸੀਂ ਮਹੀਨੇ ਦਾ 25-30 ਹਜ਼ਾਰ ਵਿਆਜ ਹੀ ਦੇ ਰਹੇ ਹੋ, ਫਿਰ ਤੁਸੀਂ ਦਿਹਾੜੀ ਨੂੰ ਕੀ ਕਰੋਗੇ? ਪਹਿਲਾਂ ਤੁਹਾਨੂੰ ਆਪਣੇ ਉੱਤੇ ਪੈਣ ਵਾਲਾ ਵਿਆਜ ਬੰਦ ਕਰਨਾ ਪਏਗਾ। ਵਿਆਜ ਬੰਦ ਕਰਨ ਦਾ ਇੱਕੋ ਇੱਕ ਤਰੀਕਾ ਹੈ ਕਿ ਫਜ਼ੂਲ ਮਸ਼ੀਨਰੀ ਤੋਂ ਬਚੋ, ਫਜ਼ੂਲ ਖਰਚ ਤੋਂ ਬਚੋ। ਜਦੋਂ ਤੁਸੀਂ ਵਿਆਜ ਬੰਦ ਕਰ ਲਓਗੇ ਨਾ, ਚਾਹੇ ਤੁਸੀਂ ਪੈਸੇ ਘੱਟ ਵੀ ਕਮਾ ਲਓਗੇ ਨਾ, ਤੇ ਤੁਹਾਡੀ ਚੜ੍ਹਦੀ ਕਲਾ ਹੋ ਜਾਣੀ ਹੈ। ਅੱਜ ਕੀ, ਅੱਜ ਹਰੇਕ ਬੰਦੇ ਦੀ ਪੂਰੀ ਕਿਉਂ ਨਹੀਂ ਪੈ ਰਹੀ? ਉਹਨੂੰ ਗੁਪਤ ਰੂਪ ਦੇ ਵਿੱਚ ਪਤਾ ਹੀ ਨਹੀਂ ਲੱਗਣ ਦਿੱਤਾ ਜਾਂਦਾ ਕਦੋਂ ਉਹਨੂੰ ਪੁਰਾਣੀ ਮਸ਼ੀਨਰੀ ਉਹ ਤੋਂ ਲੈ ਕੇ ਉਹਦੀ ਕੱਟ ਕੇ ਵੀ ਆ ਜਾ ਤੇਰੀ ਇਹ ਕੱਟ ਲੈਂਦੇ ਆ, 10,000 ਮਹਿੰਗੀ ਕੱਟ ਕੇ ਨਵੀਂ ਲੱਖ ਰੁਪਈਆ ਮਹਿੰਗੀ ਦੇ ਦਿੰਦੇ ਨੇ। ਕਾਰਨ ਕੀ, ਮਾਰਕੀਟ ਦੇ ਵਿੱਚ ਇਹ ਆ ਵੀ ਹਰ ਚੀਜ਼ ਨਵੀਂ ਚੀਜ਼ ਮਸ਼ੀਨ ਵੇਚਣੀ ਹੈ। ਤੁਸੀਂ ਵੇਖੋ, ਇਸ ਟਾਈਮ ਤੁਸੀਂ ਕਣਕ ਝੋਨਾ ਵੇਚ ਕੇ ਵਿਹਲੇ ਬੈਠੇ ਹੋ, ਤੁਸੀਂ ਸਿਆਲ ਦੇ ਦਿਨ ਨੇ। ਤੁਸੀਂ ਫੈਕਟਰੀਆਂ ਚਲੇ ਜਾਓ, ਫੈਕਟਰੀਆਂ ਹਜੇ ਵੀ ਲੋਹਾ ਬਣਾ ਰਹੀਆਂ ਨੇ। ਰੂਟਾਵੀਟਰ ਵਾਲੇ ਰੂਟਾਵੀਟਰ ਬਣਾ ਬਣਾ ਕੇ ਢੇਰ ਲਾਈ ਜਾਂਦੇ ਨੇ, ਕੰਬਾਈਨ ਵਾਲੇ ਕੰਬਾਈਨਾਂ ਬਣਾ ਬਣਾ ਕੇ ਢੇਰ ਲਾਈ ਜਾਂਦੇ ਨੇ, ਸਪਰੇਅ ਪੰਪਾਂ ਵਾਲੇ ਸਪਰੇਅ ਪੰਪ ਬਣਾ ਬਣਾ ਢੇਰ ਲਾਈ ਜਾਂਦੇ ਨੇ, ਟਰੈਕਟਰਾਂ ਵਾਲੇ ਟਰੈਕਟਰ ਬਣਾ ਬਣਾ ਕੇ ਢੇਰ ਲਾਈ ਜਾ ਰਹੇ ਨੇ। ਉਹ ਬੰਦ ਨਹੀਂ ਕਰ ਰਹੇ। ਮਗਰ ਕਾਰਨ ਕੀ ਹੈ? ਉਹਨਾਂ ਨੂੰ ਪਤਾ ਹੈ ਕਿ ਅਸੀਂ ਜਿਹੜੀ ਮਾਰਕੀਟ ਦੇ ਏਜੰਟ ਛੱਡੇ ਹੋਏ ਨੇ ਜਾਂ ਜਿਹੜੀ ਇੱਕ ਉਹ ਛੱਡੀ ਹੋਈ ਹੈ ਭੂਤਨੀ, ਉਹਨੇ ਇਹਨਾਂ ਨੂੰ ਵੇਚ ਹੀ ਦੇਣਾ ਹੈ। ਉਹਨਾਂ ਨੂੰ ਪੂਰਾ ਕੌਨਫੀਡੈਂਸ ਹੈ। ਉਹਨਾਂ ਨੂੰ ਪਤਾ ਵੀ ਇੰਨੀਆਂ ਅਸੀਂ ਸਾਲ 'ਚ ਕੰਬਾਈਨਾਂ ਵੇਚ ਦੇਣੀਆਂ ਨੇ, ਇੰਨੇ ਅਸੀਂ ਰੂਟਾਵੀਟਰ ਵੇਚ ਦੇਣੇ ਆ, ਇੰਨੇ ਅਸੀਂ ਟਰੈਕਟਰ ਵੇਚ ਦੇਣੇ ਆ, ਉਹਨਾਂ ਵੇਚ ਹੀ ਦੇਣੇ ਆ, ਤੁਸੀਂ ਜਿੰਨਾ ਮਰਜ਼ੀ ਬਚ ਲਓ। ਕਾਰਨ ਕੀ ਹੈ? ਉਹਨਾਂ ਕੋਲ ਬਹੁਤ ਤਰੀਕੇ ਨੇ। ਉਹਨਾਂ ਕੋਲ ਜਿਹੜੇ ਤਰੀਕੇ ਨੇ, ਉਹਨਾਂ ਨੇ ਕਲਾਸਾਂ ਲਾਈਆਂ ਹੋਈਆਂ ਨੇ, ਉਹਨਾਂ ਨੇ ਕੋਰਸ ਕੀਤੇ ਹੋਏ ਨੇ, ਉਹਨਾਂ ਸਿੱਖਿਆ ਹੋਇਆ ਵੀ ਕਿਵੇਂ ਕਿਸੇ ਨੂੰ ਛਲ ਕਪਟ ਦੇ ਨਾਲ ਆਪਣੇ ਵੱਲ ਦੇ ਥੱਲੇ ਲਿਆ ਕੇ ਉਹਨੂੰ ਸੋਚਣ ਤੋਂ ਪਹਿਲਾਂ ਉਹਨੂੰ ਚੀਜ਼ ਵੇਚ ਦੇਣੀ ਹੈ। ਜੇ ਕੋਈ ਕਹਿੰਦਾ ਜੀ ਮੇਰੇ ਕੋਲ ਪੈਸੇ ਨਹੀਂ ਹੈ, ਅਗਲਾ ਕਹਿੰਦਾ ਫਰਦ ਲਿਆ ਤੂੰ, ਪੈਸਿਆਂ ਦੀ ਕੀ ਲੋੜ ਹੈ, ਫਰਦ ਲਿਆ। 1 ਮਿੰਟ ਦੇ ਵਿੱਚ ਉਹ ਆਪ ਹੀ ਲੋਨ ਉੱਥੇ ਹੀ ਬੈਠੇ ਹੁੰਦੇ ਨੇ, ਨਾਲ ਹੀ ਟੇਬਲ ਤੇ ਲੋਨ ਕਰਾ ਦਿੰਦੇ ਨੇ। ਜਿੰਨਾ ਚਿਰ ਅਸੀਂ ਮਾਰਕੀਟ ਨੂੰ ਨਹੀਂ ਸਮਝਦੇ, ਕਿਉਂਕਿ ਜਿਹੜਾ ਬੰਦਾ ਮਾਰਕੀਟ ਨੂੰ ਸਮਝ ਲੇਗਾ ਨਾ, ਤੁਸੀਂ ਖਰੀਦਣ ਦੀ ਜਗ੍ਹਾ ਵੇਚਣ ਵਾਲੇ ਬਣੋ। ਤੁਸੀਂ ਆਪਣਾ ਦੁੱਧ, ਘਿਓ, ਅਨਾਜ ਵੇਚਣ ਦੀ ਕੋਈ ਸੀਮਾ ਤੈਅ ਕਰੋ, ਯਾਰ ਮੈਂ ਜੇ ਚੰਗਾ ਆਟਾ ਬਣਾ ਲਾਂ ਤੇ ਮੈਂ ਆਟਾ ਵੇਚ ਸਕਣਾ ਕੀ? ਕੀ ਯਾਰ ਜੇ ਮੈਂ ਚੰਗਾ ਸਾਫ਼ ਸੁਥਰਾ ਦੁੱਧ ਪੈਦਾ ਕਰਕੇ ਵਧੀਆ ਵਧੀਆ ਸਾਫ਼ ਸੁਥਰਾ, ਕੀ ਮੈਂ ਜੇ ਮਾਰਕੀਟ 'ਚ 60 ਰੁਪਏ ਵਿਕ ਰਿਹਾ, ਮੈਂ 70-80 ਰੁਪਏ ਵੇਚ ਸਕਣਾ? ਕਿਉਂਕਿ ਦੇਖੋ, ਮਾਰਕੀਟ ਦੇ ਅਮੀਰ ਤੋਂ ਅਮੀਰ ਬੰਦਾ ਬੈਠਾ ਹੈ, ਠੀਕ ਹੈ ਨਾ? ਉਹ ਬੰਦੇ ਨੂੰ ਪੈਸੇ ਦੀ ਕੋਈ ਕਮੀ ਨਹੀਂ। ਉਹ ਬੰਦਾ ਸੋਚ ਰਿਹਾ ਕਿ ਮੈਨੂੰ ਸਾਫ਼ ਸੁਥਰੀ ਚੀਜ਼ ਮਿਲ ਜੇ। ਇਹ ਆ ਵੀ ਮਾਰਕੀਟਿੰਗ, ਤੁਸੀਂ ਆਪਣੀ ਮਾਰਕੀਟਿੰਗ ਕਰੋ। ਜਦੋਂ ਤੁਸੀਂ ਸਾਰਾ ਦਿਨ ਸਪਰੇਅ ਪੰਪ ਚੱਕੀ ਫਿਰਦੇ ਹੋ, ਤੁਸੀਂ ਤੇ ਇਹ ਸੋਚਦੇ ਹੋ ਵੀ ਅਸੀਂ ਤਾਂ ਸਪਰੇਅ ਹੀ ਬਹੁਤ ਜ਼ਿਆਦਾ ਕਰਨੇ ਆ। ਅਗਲਾ ਕਹਿੰਦਾ ਯਾਰ ਇਹ ਤਾਂ ਫਿਰ ਨਿਰਾ ਜ਼ਹਿਰ ਹੀ ਵੇਚਦੇ ਨੇ। ਕਾਰਨ ਇਹ ਹੈ ਵੀ ਜਦੋਂ ਅਸੀਂ ਮਾਰਕੀਟ ਦੇ ਹਿਸਾਬ ਨਾਲ ਚੱਲਾਂਗੇ, ਮਾਰਕੀਟ ਨੂੰ ਵਾਚ ਕਰਾਂਗੇ, ਮਾਰਕੀਟ ਕੀ ਸੋਚ ਰਹੀ ਏ, ਅਸੀਂ 2 ਸਾਲ ਮਾਰਕੀਟ ਤੋਂ ਅੱਗੇ ਚੱਲਾਂਗੇ, ਅਗਲੇ 2 ਸਾਲਾਂ ਨੂੰ ਕੀ ਹੋਣਾ ਹੈ, ਅਗਲੇ 2 ਸਾਲਾਂ ਨੂੰ ਸਾਨੂੰ ਕੀ ਕਰਨਾ ਪਊਗਾ ਪਾਣੀ ਲਈ, ਅਗਲੇ ਸਾਲ 2 ਸਾਲਾਂ ਨੂੰ ਸਾਨੂੰ ਕੀ ਕਰਨਾ ਪਊਗਾ, ਸਾਨੂੰ ਆਉਣ ਵਾਲੇ 2 ਸਾਲਾਂ ਲਈ ਫਸਲਾਂ ਲਈ ਕੀ ਕਰਨਾ ਪਊਗਾ। ਇਹ ਨਹੀਂ ਹੈਗਾ ਵੀ ਅਸੀਂ ਫਟਾਫਟ ਜਾ ਕੇ ਵੀ ਮਸ਼ੀਨਰੀ ਲੈ ਲੈਣੀ ਵੀ ਆਹ ਹੀ 2 ਸਾਲ ਨੂੰ ਚੱਲਣੀ ਹੈ, ਫਟਾਫਟ ਲੈ ਲਈਏ। ਨਹੀਂ, ਸਾਨੂੰ ਵਿਚਾਰਾਂ ਦੇ ਤੌਰ ਤੇ ਸੋਚਣਾ ਪਏਗਾ, ਸਾਨੂੰ ਥੋੜ੍ਹਾ ਜਿਹਾ ਤੀਖਣ ਬੁੱਧੀ ਨਾਲ ਸੋਚਣਾ ਪਏਗਾ ਕਿ ਕੀ ਜਿਹੜੀ ਸਾਡੀ ਪੁਰਾਣੀ ਮਸ਼ੀਨਰੀ ਸਾਡੇ ਕੋਲ ਖੜ੍ਹੀ ਹੈ, ਕੀ ਅਸੀਂ ਇਹਨੂੰ ਜੋੜ ਤੋੜ ਕਰਕੇ ਅਸੀਂ ਇਹਦੇ ਨਾਲ ਕੰਮ ਲੈ ਸਕਦੇ ਹਾਂ? ਜਿਹੜੀ 10,000 ਦੀ ਮਸ਼ੀਨਰੀ ਖੜ੍ਹੀ ਹੈ, ਕੀ ਉਹ ਤੋਂ ਅਸੀਂ ਇੱਕ ਮਸ਼ੀਨ ਤੋਂ ਦੋ ਕੰਮ ਲੈ ਸਕਦੇ ਹਾਂ? ਜੇ ਅਸੀਂ ਇਹ ਚੀਜ਼ਾਂ ਨਾਲ ਕੰਮ ਕਰਾਂਗੇ ਤਾਂ ਅਸੀਂ ਕਾਮਯਾਬ ਹੋ ਜਾਂਗੇ। ਤੇ ਜੇ ਅਸੀਂ ਕੰਪਨੀਆਂ ਦੇ ਧੱਕੇ ਚੜ੍ਹੇ ਰਹਾਂਗੇ ਵੀ ਕੰਪਨੀ ਵਾਲੇ ਆਏ ਨੇ ਤੇ ਉਹ ਸਾਨੂੰ ਸਬਸਿਡੀ ਦੇਣ ਆਏ ਨੇ, ਉਹ ਸਬਸਿਡੀ ਦੇਣ ਕੋਈ ਨਹੀਂ ਆਉਂਦਾ। 25,000 ਸਬਸਿਡੀ ਦੇ ਕੇ 2.5 ਲੱਖ ਰੁਪਈਏ ਦੀ ਮਸ਼ੀਨ ਚੇਪ ਜਾਂਦੇ ਨੇ, ਓਨੇ ਦੀ ਵੈਸੇ ਹੀ ਸਸਤੀ ਮਿਲ ਜਾਂਦੀ ਹੈ। ਇਸ ਕਰਕੇ ਸਾਨੂੰ ਮਾਰਕੀਟ ਤੋਂ ਬਚਣਾ ਪਊਗਾ। ਜਿੰਨਾ ਚਿਰ ਅਸੀਂ ਮਾਰਕੀਟ ਤੋਂ ਨਹੀਂ ਬਚਦੇ, ਅਸੀਂ ਪੂੰਜੀ ਨੂੰ ਨਹੀਂ ਸਮਝਦੇ, ਜਮ੍ਹਾਂ ਪੂੰਜੀ ਨੂੰ ਤੇ ਇਨਵੈਸਟ ਪੂੰਜੀ ਨੂੰ, ਦੋਵਾਂ ਨੂੰ ਸਮਝਣਾ। ਇਨਵੈਸਟ ਕਿੰਨਾ ਕੀਤਾ ਹੋਇਆ ਤੇ ਤੁਹਾਡੀ ਜੇਬ 'ਚ ਕਿੰਨਾ ਹੈ। ਜੇ ਤੁਸੀਂ ਇਹ ਸੋਚ ਲਓਗੇ ਨਾ ਅਗਲੇ 6 ਮਹੀਨੇ ਮੈਂ ਪੈਸੇ ਜਮ੍ਹਾਂ ਕਰਕੇ ਆਪਣੇ ਕੋਲੋਂ ਖਰਚਾ ਚਲਾਉਣਾ, ਸਮਝ ਲਓ ਤੁਸੀਂ ਜੇ 25-30 ਹਜ਼ਾਰ, 35,000 ਛਮਾਹੀ ਦੇ ਵਿਆਜ ਤੋਂ ਬਚ ਗਏ, ਸਮਝ ਲਓ ਤੁਹਾਡਾ ਝਾੜ ਹੀ ਵਧ ਗਿਆ। ਜੇ ਤੁਸੀਂ ਪੈਸੇ ਜਮ੍ਹਾਂ ਨਹੀਂ ਕੀਤੇ, ਹਰ ਚੀਜ਼ ਤੁਸੀਂ ਆੜ੍ਹਤੀ ਤੋਂ, ਬੈਂਕ ਤੋਂ, ਕਿਸੇ ਤੋਂ ਫੜ ਫੜ ਕੇ ਖਰੀਦਣੀ ਹੈ, ਫੜ ਫੜ ਕੇ, ਉਹ 6 ਮਹੀਨੇ ਬਾਅਦ ਫਿਰ ਜਦੋਂ 1.5-2 ਲੱਖ ਰੁਪਈਆ ਸਾਰਾ ਘੁੰਮ ਘੁਮਾ ਕੇ ਵਿਆਜਾਂ 'ਚ ਹੀ ਚਲਾ ਜਾਂਦਾ, ਸਮਝ ਲਓ 3 ਕਿੱਲੇ ਚਲੇ ਗਏ ਵਿੱਚੋਂ, 3 ਕਿੱਲਿਆਂ ਦੀ ਕਮਾਈ ਚਲੀ ਗਈ।
ਝਾੜ ਥੋੜ੍ਹਾ ਜਿਹਾ ਘੱਟ ਨਿਕਲ ਜੇ ਕੋਈ ਗੱਲ ਨਹੀਂ, ਜੇ 35 ਨਿਕਲਦੀ ਹੈ 32 ਨਿਕਲ ਜੇ, 40 ਨਿਕਲਦੀ ਹੈ 38 ਨਿਕਲ ਜੇ, ਜ਼ਿਆਦਾ ਝਾੜ ਨਾਲ ਕੋਈ ਅਮੀਰ ਨਹੀਂ ਹੋਇਆ ਅੱਜ ਤੱਕ। ਝਾੜ ਚਾਹੇ ਘੱਟ ਹੋਵੇ ਥੋੜ੍ਹਾ ਜਿਹਾ, ਵਿਆਜ ਮਸ਼ੀਨਾਂ ਦਾ ਬੋਝ ਹੈ। ਵੇਖੋ ਆਪਾਂ 2 ਸਾਲ ਪਹਿਲਾਂ ਮਸ਼ੀਨ ਬੰਦੇ ਨੇ ਲਈ ਹੋਣੀ ਹੈ ਤੁਹਾਡੇ ਆਸ-ਪਾਸ, ਕਬਾੜ ਖੜ੍ਹੀ ਹੋਣੀ, ਨਾਲ ਕੱਟਾ ਵੱਜਿਆ ਹੁੰਦਾ, ਕੋਈ ਨਾ ਕੋਈ ਵੱਛਾ ਵੱਜਿਆ ਹੁੰਦਾ। ਇਸ ਕਰਕੇ ਮਸ਼ੀਨਰੀ ਤੋਂ ਬਚੋ, ਵਿਆਜ ਤੋਂ ਬਚੋ। ਜੇ ਦੋ ਚੀਜ਼ਾਂ ਤੋਂ ਅਸੀਂ ਬਚ ਗਏ ਤੇ ਸਮਝ ਲਓ ਅਸੀਂ ਤਰ ਗਏ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।